ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਦੇ ਮਾਤਾ-ਪਿਤਾ ਬਹੁਤ ਪਰੇਸ਼ਾਨ ਹਨ ਤੇ ਜੇਕਰ ਇਸ ਜਗ੍ਹਾ ਤੇ ਉਹ ਹਲਦੀ ਦੀ ਗੱਠ ਨੂੰ ਰੱਖ ਦਿੰਦੇ ਹਨ, ਉਹਨਾਂ ਦੇ ਘਰ ਵਿੱਚ ਕਹਿ ਲਓ ਕਿ ਰਿਸ਼ਤਾ ਆਪ ਚੱਲ ਕੇ ਆਵੇਗਾ, ਉਹਨਾਂ ਦੀ ਇਸ ਪਰੇਸ਼ਾਨੀ ਦਾ ਹੱਲ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜੇਕਰ ਤੁਸੀਂ ਕਿਸੇ ਵੀ ਪਰੇਸ਼ਾਨੀ ਵਿੱਚ ਹੋ, ਉਸ ਪਰੇਸ਼ਾਨੀ ਦਾ ਤੁਹਾਨੂੰ ਹੱਲ ਮਿਲ ਜਾਵੇ। ਸੋ ਸਾਧ ਸੰਗਤ ਜੀ, ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਸਾਂਝਾ ਕਰਨ ਵਾਲੇ ਹਾਂ, ਜੋ ਮਾਤਾ-ਪਿਤਾ ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਨੂੰ ਲੈ ਕੇ ਅਕਸਰ ਹੀ ਬੜੇ ਪਰੇਸ਼ਾਨ ਰਹਿੰਦੇ ਹਨ, ਇੱਧਰ ਉੱਧਰ ਸੋਚਾਂ ਵਿਚਾਰਾਂ ਵਿੱਚ ਪਏ ਰਹਿੰਦੇ ਹਨ। ਅੱਜ ਦੀ ਵੀਡੀਓ ਵਿੱਚ ਉਹਨਾਂ ਦੇ ਲਈ, ਤੁਹਾਡੇ ਲਈ ਇੱਕ ਸੌਖਾ ਤੇ ਸਰਲ ਤਰੀਕਾ ਹੈ, ਜੋ ਤੁਸੀਂ ਘਰ ਵਿੱਚ ਬੈਠ ਕੇ ਹੀ ਉਪਾਅ ਨੂੰ ਕਰ ਸਕਦੇ ਹੋ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਧਰੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਜੇਕਰ ਤੁਸੀਂ ਇਸ ਉਪਾਅ ਨੂੰ ਚੰਗੀ ਤਰ੍ਹਾਂ ਸਮਝ ਕੇ ਕਰ ਲਓਗੇ, ਤੁਹਾਡੇ ਬੱਚਿਆਂ ਦੇ ਵਿਆਹ ਲਈ ਇਸ ਤਰ੍ਹਾਂ ਦਾ ਵੀ ਰਿਸ਼ਤਾ ਜਿੱਦਾਂ ਦਾ ਤੁਸੀਂ ਚਾਹੁੰਦੇ ਹੋ, ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਤੁਹਾਡੇ ਬੱਚਿਆਂ ਦੀ ਵਿਆਹ ਦੀ ਤਾਰੀਖ ਤੈਅ ਹੋ ਜਾਵੇਗੀ। ਜੇਕਰ ਇਸ ਉਪਾਅ ਨੂੰ ਤੁਹਾਡੇ ਬੱਚੇ ਜਿਨ੍ਹਾਂ ਦਾ ਵਿਆਹ ਸ਼ਾਦੀ ਨਹੀਂ ਹੋ ਰਿਹਾ, ਉਹ ਵੀ ਕਰਨਾ ਚਾਹੁੰਦੇ ਹਨ, ਤਾਂ ਉਹ ਵੀ ਇਸ ਉਪਾਅ ਨੂੰ ਬੜੇ ਸੌਖੇ ਤੇ ਸਰਲ ਤਰੀਕੇ ਨਾਲ ਘਰ ਬੈਠਿਆਂ ਕਰ ਸਕਦੇ ਹਨ। ਜੇਕਰ ਤੁਹਾਡੇ ਬੱਚੇ ਇਸ ਉਪਾਅ ਨੂੰ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਮਾਤਾ-ਪਿਤਾ ਘਰ ਵਿੱਚ ਬੈਠਿਆਂ ਹੀ ਬੱਚਿਆਂ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਹੋ। ਸਾਧ ਸੰਗਤ ਜੀ, ਜਦੋਂ ਤੁਹਾਡੇ ਬੱਚਿਆਂ ਦੀ ਕੁੰਡਲੀ ਵਿੱਚ ਕੁਝ ਗ੍ਰਹਿ ਦੋਸ਼ ਚੱਲ ਰਹੇ ਹੁੰਦੇ ਹਨ, ਉਹਨਾਂ ਗ੍ਰਹਿ ਦੋਸ਼ਾਂ ਦੇ ਚੱਲਣ ਕਰਕੇ ਉਹਨਾਂ ਦੇ ਵਿਆਹ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆ ਜਾਂਦੀਆਂ ਹਨ। ਉਹਨਾਂ ਰੁਕਾਵਟਾਂ ਨੂੰ ਇਸ ਉਪਾਅ ਦੇ ਨਾਲ ਦੂਰ ਕੀਤਾ ਜਾ ਸਕਦਾ ਹੈ। ਇਸ ਉਪਾਅ ਨੂੰ ਕਿੰਨੇ ਦਿਨ ਲਗਾਤਾਰ, ਕਿਸ ਸਮੇਂ ਤੇ ਕਿਸ ਵਿਧੀ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਤੁਹਾਨੂੰ ਵੀਡੀਓ ਵਿੱਚ ਦੱਸਣ ਵਾਲੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਆਪ ਸਭ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣ ਲੈਣਾ ਹੈ। ਸਾਧ ਸੰਗਤ ਜੀ, ਕੁਝ ਬੱਚੇ ਐਸੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਲੱਗੇ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਨਜ਼ਰ ਦੋਸ਼ ਵੀ ਹੁੰਦੇ ਹਨ ਤੇ ਜਿਨ੍ਹਾਂ ਦੀ ਕੁੰਡਲੀ ਵਿੱਚ ਇਹ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਹਨ। ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਬੱਚਿਆਂ ਦੇ ਰਿਸ਼ਤੇ ਆਉਂਦੇ ਤਾਂ ਹਨ, ਪਰ ਨੇਪਰੇ ਨਹੀਂ ਚੜ੍ਹਦੇ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਹੈ ਜਾਂ ਬਿਲਕੁਲ ਸਮੇਂ ਤੇ ਆ ਕੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ, ਉਹ ਰਿਸ਼ਤਾ ਟੁੱਟ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਬੱਚਿਆਂ ਦੇ ਵਿਆਹ ਦੇ ਸੁਪਨੇ ਮਰ ਜਾਂਦੇ ਹਨ।
ਕਈ ਵਾਰੀ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਵੀ ਹਾਲਾਤ ਬਣ ਜਾਂਦੇ ਜਦੋਂ ਸਾਰੇ ਘਰ ਦੇ ਵਿੱਚ ਰਿਸ਼ਤੇ ਆਉਣ ਲਈ ਸ਼ੁਰੂ ਹੋ ਜਾਂਦੇ ਹਨ, ਸਾਰੀ ਗੱਲਬਾਤ ਵੀ ਤੈਅ ਹੋ ਜਾਂਦੀ ਹੈ। ਤੈਅ ਹੋਣ ਤੋਂ ਬਾਅਦ ਇੱਦਾਂ ਹੁੰਦਾ ਕਿ ਹੁਣ ਰਿਸ਼ਤਾ ਜਿਵੇਂ ਤੈਅ ਹੋ ਹੀ ਜਾਵੇਗਾ, ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ ਤੇ ਆ ਕੇ ਉਹ ਨੈਗੇਟਿਵ ਰਿਜ਼ਲਟ ਕੋਈ ਮਿਲ ਜਾਂਦਾ ਹੈ। ਜਾਂ ਤਾਂ ਮੁੰਡੇ ਦੇ ਕੋਲ ਪਤਾ ਨਹੀਂ ਕੋਈ ਗੱਲ ਪਤਾ ਲੱਗ ਜਾਂਦੀ ਹੈ ਜਾਂ ਕੁੜੀ ਵਾਲੇ ਨਾ ਕਰ ਦਿੰਦੇ ਹਨ ਤੇ ਜਾਂ ਫਿਰ ਕੁੜੀ ਦੀ ਕੋਈ ਐਸੀ ਗੱਲ ਪਤਾ ਲੱਗ ਜਾਂਦੀ ਹੈ ਕਿ ਮੁੰਡੇ ਵਾਲੇ ਹੀ ਨਾ ਕਰ ਦਿੰਦੇ ਹਨ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ। ਜੇਕਰ ਤੁਹਾਡੀ ਵੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ, ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅੱਜ ਜੋ ਅਸੀਂ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ, ਸਾਡੇ ਦੱਸੇ ਅਨੁਸਾਰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਇਸ ਨੂੰ ਪੂਰੇ ਵਿਸ਼ਵਾਸ ਦੇ ਨਾਲ ਤੁਹਾਨੂੰ ਇਸ ਦਾ ਰਿਜ਼ਲਟ ਫਿਰ ਤੁਰੰਤ ਮਿਲ ਜਾਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਸ ਸਮੇਂ ਕਰਨਾ ਹੈ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਲਈ ਉਪਾਅ ਕਰਨ ਵਾਲੇ ਹੋ, ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਕਰਨਾ ਹੈ। ਜੇਕਰ ਤੁਸੀਂ ਲੜਕੇ ਦੇ ਵਿਆਹ ਲਈ ਚਿੰਤਿਤ ਹੋ ਤਾਂ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਤੇ ਜਾਂ ਫਿਰ ਮੱਸਿਆ ਵਾਲੇ ਦਿਨ ਸਵੇਰ ਦੇ ਸਮੇਂ ਕਰ ਸਕਦੇ ਹੋ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਜਿਹੜੇ ਇਹ ਵਾਰ ਹੁੰਦੇ ਹਨ ਇਹ ਵੀ ਬੜੇ ਜ਼ਿਆਦਾ ਮਹੱਤਵ ਰੱਖਦੇ ਹਨ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਪੰਜ ਹਲਦੀ ਦੀਆਂ ਗੰਢਾਂ ਹੋਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹਨ ਤੇ ਉਹ ਜਿਹੜੀਆਂ ਹਲਦੀ ਦੀਆਂ ਗੰਢਾਂ ਹਨ ਬਿਲਕੁਲ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ, ਕਾਲੀਆਂ ਨਾ ਹੋਈਆਂ ਹੋਣ। ਪੰਜ ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਜਿਹੜਾ ਕਿ ਰੁਮਾਲ ਦੇ ਸਾਈਜ਼ ਦਾ ਹੋਵੇ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਲਈ ਉਪਾਅ ਕਰੋਗੇ ਤਾਂ ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ। ਜੇਕਰ ਇਸ ਉਪਾਅ ਨੂੰ ਲੜਕੇ ਦੇ ਵਿਆਹ ਲਈ ਕਰ ਰਹੇ ਹੋ ਤਾਂ ਫਿਰ ਤੁਸੀਂ ਸਫੇਦ ਰੰਗ ਦੇ ਕੱਪੜੇ ਦਾ ਇਸਤੇਮਾਲ ਕਰ ਸਕਦੇ ਹੋ। ਬਸ ਕੱਪੜਾ ਜਿਹੜਾ ਹੈ ਤੁਸੀਂ ਰੁਮਾਲ ਦੇ ਸਾਈਜ਼ ਦਾ ਹੀ ਲੈਣਾ ਹੈ। ਇਸ ਤੋਂ ਇਲਾਵਾ ਉਸ ਦੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਰੱਖ ਲੈਣਾ ਹੈ, ਜੋ ਕਿ ਉਸ ਦੇ ਨਾਲ ਇੱਕ ਰੈੱਡ ਕਲਰ ਦੀ ਮੌਲੀ ਵੀ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਅਕਸਰ ਹੀ ਹੱਥਾਂ ਤੇ ਬੰਨ੍ਹ ਕੇ ਬੈਠਦੇ ਹਾਂ। ਇਸ ਉਪਾਅ ਨੂੰ ਕਰਨ ਲਈ ਤੁਹਾਡੇ ਕੋਲ ਬਸ ਇੰਨਾ ਕੁ ਸਮਾਨ ਹੋਣਾ ਬੜਾ ਜ਼ਰੂਰੀ ਹੈ। ਇਸ ਉਪਾਅ ਨੂੰ ਜੇਕਰ ਤੁਸੀਂ ਲੜਕੀ ਦੇ ਵਿਆਹ ਲਈ ਕਰ ਰਹੇ ਹੋ ਤਾਂ ਵੀਰਵਾਰ ਵਾਲੇ ਦਿਨ, ਜੇਕਰ ਲੜਕੇ ਦੇ ਵਿਆਹ ਲਈ ਕਰ ਰਹੇ ਹੋ ਸ਼ੁੱਕਰਵਾਰ ਵਾਲੇ ਦਿਨ ਤੇ ਜਾਂ ਫਿਰ ਮੱਸਿਆ ਵਾਲੇ ਦਿਨ ਕਰ ਸਕਦੇ ਹੋ। ਉਸ ਦਿਨ ਤੁਸੀਂ ਇੰਨੀ ਸਮੱਗਰੀ ਲੈ ਕੇ ਸਵੇਰ ਸਮੇਂ ਉੱਠਦਿਆਂ ਸਾਰ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਇਸ ਤੋਂ ਬਾਅਦ ਇਸ ਉਪਾਅ ਨੂੰ ਕਰਨਾ ਹੈ। ਸਾਰਾ ਸਮਾਨ ਜਿਹੜਾ ਲੈਣਾ ਹੈ ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਵਿੱਚ ਜਿਹੜਾ ਤੁਹਾਡਾ ਪਾਠ ਪੂਜਾ ਵਾਲਾ ਕਮਰਾ ਜਾਂ ਸਥਾਨ ਹੈ ਜਾਂ ਤੁਸੀਂ ਜਿਸ ਵੀ ਜਗ੍ਹਾ ਤੇ ਬੈਠ ਕੇ ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਜਾ ਕੇ ਇਸ ਸਮਾਨ ਨੂੰ ਲੈ ਕੇ ਬੈਠ ਜਾਣਾ ਹੈ। ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਧਾਰਮਿਕ ਸਥਾਨ ਦਾ ਜਲ ਹੋਵੇ, ਉਹ ਵੀ ਤੁਸੀਂ ਥੋੜ੍ਹਾ ਜਿਹਾ ਜਲ ਲੈ ਸਕਦੇ ਹੋ।
ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਹੈ, ਜਿਹੜਾ ਉਪਾਅ ਕਰਨ ਲਈ ਸਮਾਨ ਲਿਆ ਹੈ, ਉਸ ਦੇ ਉੱਪਰ ਉਸ ਜਲ ਦਾ ਤੁਸੀਂ ਛੱਟਾ ਮਾਰ ਦੇਣਾ ਹੈ। ਆਪਣੇ ਉੱਪਰ ਵੀ ਉਸੇ ਹੀ ਜਲ ਦਾ ਛੱਟਾ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੇ ਕਿਸੇ ਧਾਰਮਿਕ ਸਥਾਨ ਦਾ ਜਲ ਨਹੀਂ ਹੈ, ਤੁਹਾਡੇ ਘਰ ਵਿੱਚ ਜਿਹੜਾ ਸਾਫ਼ ਪਾਣੀ ਹੋਵੇਗਾ ਬਿਲਕੁਲ ਉਸ ਦਾ ਵੀ ਛੱਟਾ ਦੇ ਸਕਦੇ ਹੋ। ਇਸ ਤੋਂ ਬਾਅਦ ਸਾਧ ਸੰਗਤ ਜੀ ਜਿਹੜਾ ਵੀ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਉੱਥੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾਉਣਾ ਹੈ। ਦੀਵਾ ਜਗਾਉਣ ਤੋਂ ਬਾਅਦ ਜਦੋਂ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਜਿਹੜੇ ਵੀ ਦੇਵੀ ਦੇਵਤੇ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜਾ ਉਪਾਅ ਤੁਸੀਂ ਕਰਨ ਜਾ ਰਹੇ ਹੋ, ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਤੁਹਾਡੀ ਜੋ ਵੀ ਇੱਛਾ ਹੈ ਉਹ ਪਰਮਾਤਮਾ ਜੀ ਜਲਦ ਪੂਰੀ ਕਰ ਦੇਣ। ਤੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਜੋ ਤੁਸੀਂ ਹਲਦੀ ਦੀਆਂ ਪੰਜ ਗੰਢਾਂ ਲਈਆਂ ਹਨ, ਉਹਨਾਂ ਵਿੱਚੋਂ ਇੱਕ ਗੰਢ ਤੁਸੀਂ ਪਹਿਲਾਂ ਚੁੱਕਣੀ ਹੈ। ਉਸ ਦੇ ਉੱਪਰ ਰੈੱਡ ਕਲਰ ਦੇ ਨਾਲ ਜਿਹੜਾ ਸਕੈਚ ਲਿਆ ਸੀ, ਉਸ ਦੇ ਨਾਲ ਗੰਢ ਦੇ ਉੱਪਰ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਨਾਲ ਤੁਸੀਂ ਗੰਢ ਦੇ ਉੱਤੇ ਇਸ ਨੂੰ ਲਿਖ ਸਕਦੇ ਹੋ। ਇਸ ਨੂੰ ਲਿਖਣ ਤੋਂ ਬਾਅਦ ਗੰਢ ਨੂੰ ਰੱਖ ਦੇਣਾ ਤੇ ਦੂਜੀ ਗੰਢ ਚੁੱਕ ਲੈਣੀ ਹੈ। ਉਸ ਦੇ ਉੱਪਰ ਤੁਸੀਂ ਲਿਖ ਦੇਣਾ ਜੀ ਕੁੰਡਲੀ ਦੋਸ਼। ਇਸ ਨੂੰ ਲਿਖਣ ਤੋਂ ਬਾਅਦ ਜਦੋਂ ਫਿਰ ਤੁਸੀਂ ਤੀਸਰੀ ਗੰਢ ਚੁੱਕਣੀ ਹੈ, ਉਹਦੇ ਉੱਪਰ ਉਸੇ ਹੀ ਰੈੱਡ ਪੈਨ ਦੇ ਨਾਲ ਲਿਖ ਦੇਣਾ ਜੀ ਮੰਗਲ ਦੋਸ਼। ਮੰਗਲ ਦੋਸ਼ ਜਦੋਂ ਲਿਖ ਲਿਆ ਤੇ ਇਸ ਨੂੰ ਲਿਖਣ ਤੋਂ ਬਾਅਦ ਇਸ ਹਲਦੀ ਦੀ ਗੰਢ ਨੂੰ ਉੱਥੇ ਹੀ ਰੱਖ ਦੇਣਾ ਹੈ ਤੇ ਚੌਥੀ ਹਲਦੀ ਦੀ ਗੰਢ ਨੂੰ ਚੁੱਕ ਲੈਣਾ ਹੈ। ਉਸ ਉੱਪਰ ਲਿਖਣਾ ਹੈ ਜੀ ਨਜ਼ਰ ਦੋਸ਼। ਇਸ ਤਰੀਕੇ ਨਾਲ ਤੁਹਾਡੀਆਂ ਚਾਰ ਗੰਢਾਂ ਹੋ ਗਈਆਂ। ਇਸ ਦੇ ਨਾਲ ਤੁਹਾਡੇ ਧੀ ਜਾਂ ਪੁੱਤਰ ਦਾ ਕਿਸੇ ਵੀ ਪ੍ਰਕਾਰ ਦਾ ਜੇਕਰ ਕੋਈ ਨਜ਼ਰ ਦੋਸ਼ ਲੱਗਿਆ ਹੋਵੇਗਾ, ਇਹ ਲਿਖਣ ਦੇ ਨਾਲ ਜਿੰਨੇ ਵੀ ਨਜ਼ਰ ਦੋਸ਼ ਜਾਂ ਮਾੜੀ ਪ੍ਰਕਿਰਤੀ ਹੋਵੇਗੀ ਦੂਰ ਹੋ ਜਾਵੇਗੀ। ਇਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਜਦੋਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ, ਉਹਦੇ ਉੱਪਰ ਲਿਖ ਦੇਣਾ ਹੈ ਅੰਨਿਆ ਦੋਸ਼। ਭਾਵ ਕਿ ਅਨੇਕ ਪ੍ਰਕਾਰ ਦੇ ਦੋਸ਼ ਭਾਵੇਂ ਕਿੰਨੇ ਵੀ ਪ੍ਰਕਾਰ ਦੇ ਹੋਣ, ਉਹ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਜਿਹੜੇ ਦੋਸ਼ ਹਨ ਉਹ ਵਿਘਨ ਪਾ ਰਹੇ ਹਨ ਰਿਸ਼ਤਿਆਂ ਦੇ ਵਿੱਚ, ਉਹ ਜਿਹੜੇ ਵਿਘਨ ਹੀ ਜੇਕਰ ਦੂਰ ਹੋ ਜਾਣਗੇ ਤਾਂ ਰਿਸ਼ਤਾ ਤੈਅ ਹੋ ਜਾਵੇਗਾ। ਕਿਉਂਕਿ ਬਹੁਤ ਪ੍ਰਕਾਰ ਦੇ ਦੋਸ਼ ਹੁੰਦੇ ਹਨ। ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਦੋਸ਼ ਹੋਵੇਗਾ, ਪੰਜਵੀਂ ਹਲਦੀ ਦੀ ਗੰਢ ਦੇ ਉੱਤੇ ਲਿਖ ਦੇਣਾ ਅੰਨਿਆ ਦੋਸ਼, ਕਿਸੇ ਪ੍ਰਕਾਰ ਦੇ ਦੋਸ਼ ਨੂੰ ਉਹ ਫਿਰ ਖਤਮ ਕਰ ਦੇਵੇਗੀ। ਫਿਰ ਸਾਧ ਸੰਗਤ ਜੀ ਪੰਜ ਹਲਦੀ ਦੀਆਂ ਗੰਢਾਂ ਦੇ ਉੱਤੇ ਲਿਖਣ ਤੋਂ ਬਾਅਦ ਤੁਸੀਂ ਪੰਜੇ ਹੀ ਗੰਢਾਂ ਇਕੱਠੀਆਂ ਕਰ ਲੈਣੀਆਂ ਹਨ। ਇਕੱਠੀਆਂ ਕਰਨ ਤੋਂ ਬਾਅਦ ਤੁਸੀਂ ਮੌਲੀ ਜਿਹੜੀ ਲਈ ਸੀ ਲਾਲ ਰੰਗ ਦੀ, ਉਸ ਮੌਲੀ ਦੇ ਨਾਲ ਇਹਨਾਂ ਗੰਢਾਂ ਨੂੰ ਸੱਤ ਵਾਰ ਉੱਤੋਂ ਦੀ ਲਵੇਟ ਦੇਣਾ ਹੈ। ਸੱਤ ਵਾਰ ਲਵੇਟਣ ਤੋਂ ਬਾਅਦ ਮੌਲੀ ਜਿਹੜੀ ਵੱਧ ਜਾਂਦੀ ਹੈ ਉਹਨੂੰ ਤੋੜ ਦੇਣਾ ਹੈ। ਪਰ ਤੁਸੀਂ ਇਸ ਮੌਲੀ ਦੀ ਗੰਢ ਨੂੰ ਗੰਢ ਨਹੀਂ ਲਗਾਉਣੀ, ਜੋ ਸਾਈਡ ਹੋਵੇਗੀ ਉਹ ਤੁਸੀਂ ਦੂਜੀ ਮੌਲੀ ਜਿਹੜੀ ਲਵੇਟੀ ਸੀ ਉਸ ਦੇ ਵਿੱਚ ਕਰਕੇ ਨੂੰ ਅੰਦਰ ਵਾਰ ਕਰ ਦੇਣੀ ਹੈ।
ਅੰਦਰ ਬਾਹਰ ਨੂੰ ਧਾਗਾ ਕਰ ਦੇਣਾ ਹੈ ਤੇ ਦੂਜੀ ਮੌਲੀ ਵਾਲੇ ਧਾਗੇ ਵਿੱਚ ਲਪੇਟ ਦੇਣਾ ਹੈ, ਗੰਢ ਨਹੀਂ ਦੇਣੀ, ਇਸ ਗੱਲ ਦਾ ਧਿਆਨ ਰੱਖਣਾ ਹੈ। ਇਸ ਤਰ੍ਹਾਂ ਇੱਕ ਗੁਠਲੀ ਜਿਹੀ ਮੌਲੀ ਦੀ ਤਿਆਰ ਹੋ ਜਾਵੇਗੀ। ਇਸ ਤਰ੍ਹਾਂ ਤੁਸੀਂ ਪੀਲੇ ਰੰਗ ਦੇ ਕੱਪੜੇ ਜੇਕਰ ਲੜਕੀ ਦੇ ਲਈ ਕਰ ਰਹੀ ਹੋ ਤਾਂ ਪੀਲੇ ਰੰਗ ਦਾ ਕੱਪੜਾ ਵਰਤੋ ਤੇ ਜੇਕਰ ਲੜਕੇ ਲਈ ਕਰ ਰਹੇ ਹੋ ਸਫੇਦ ਰੰਗ ਦਾ ਰੁਮਾਲ ਜਿਹੜਾ ਹੋਵੇਗਾ ਉਹ ਵੀ ਵਰਤ ਸਕਦੇ ਹੋ। ਫਿਰ ਤੁਸੀਂ ਇਹ ਹਲਦੀ ਦੀਆਂ ਗੰਢਾਂ ਜਿਹੜੀਆਂ ਮੌਲੀ ਦੇ ਵਿੱਚ ਲਪੇਟ ਕੇ ਰੱਖੀਆਂ ਸਨ, ਤੁਸੀਂ ਕੀ ਕਰਨਾ ਕਿ ਇੱਦਾਂ ਹੀ ਰੱਖ ਦੇਣੀਆਂ ਰੁਮਾਲ ਦੇ ਵਿੱਚ। ਰੱਖਣ ਤੋਂ ਬਾਅਦ ਇਹ ਗੰਢਾਂ ਰੁਮਾਲ ਦੇ ਵਿੱਚ ਦਿਖਾਈ ਨਹੀਂ ਦੇਣੀਆਂ ਚਾਹੀਦੀਆਂ। ਫਿਰ ਗੰਢ ਮਾਰ ਦੇਣੀ ਹੈ, ਸਿਰਫ ਇੱਕ ਗੰਢ ਹੀ ਲਗਾਉਣੀ ਹੈ, ਦੂਸਰੀ ਨਹੀਂ ਲਗਾਉਣੀ। ਇਹ ਪੋਟਲੀ ਤਿਆਰ ਕਰਕੇ ਤੁਸੀਂ ਜੇਕਰ ਤੇ ਤੁਹਾਡੇ ਬੱਚੇ ਘਰ ਵਿੱਚ ਹਨ ਤਾਂ ਤੁਸੀਂ ਉਹਨਾਂ ਦੇ ਮੱਥੇ ਨੂੰ ਛੁਹਾ ਸਕਦੇ ਹੋ। ਜੇਕਰ ਬੱਚੇ ਘਰ ਵਿੱਚ ਨਹੀਂ ਹਨ ਤਾਂ ਤੁਸੀਂ ਇਸ ਪੋਟਲੀ ਨੂੰ ਆਪਣੇ ਬੱਚੇ ਦੇ ਜਿਸ ਦੇ ਲਈ ਕਰ ਰਹੇ ਹੋ ਉਸ ਦੀ ਫੋਟੋ ਦੇ ਨਾਲ ਟੱਚ ਕਰ ਸਕਦੇ ਹੋ। ਇੰਨਾ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਘਰ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਉੱਥੇ ਕੋਈ ਤਸਵੀਰ ਪਈ ਹੋਵੇਗੀ, ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਉਹਨਾਂ ਦੀ ਤਸਵੀਰ ਦੇ ਪਿੱਛੇ ਇਸ ਪੋਟਲੀ ਨੂੰ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਰੋਜ਼ ਵੇਖਣਾ ਹੈ ਤੇ ਇੱਦਾਂ ਕਰਨ ਤੋਂ ਬਾਅਦ ਤੁਸੀਂ ਆਪਣੇ ਪਰਮਾਤਮਾ ਦੇ ਅੱਗੇ ਹਰ ਰੋਜ਼ ਅਰਦਾਸ ਬੇਨਤੀ ਵੀ ਕਰਨੀ ਹੈ ਕਿ ਜੋ ਵੀ ਤੁਸੀਂ ਇਹ ਉਪਾਅ ਕੀਤਾ ਹੈ ਪੂਰੇ ਵਿਸ਼ਵਾਸ ਤੇ ਭਾਵਨਾ ਨਾਲ ਕੀਤਾ ਹੈ, ਪਰਮਾਤਮਾ ਸੱਚੇ ਪਾਤਸ਼ਾਹ ਜੀ ਤੁਹਾਡੀ ਜੋ ਵੀ ਇੱਛਾ ਅਰਦਾਸ ਬੇਨਤੀ ਹੋਵੇਗੀ ਪਰਮਾਤਮਾ ਦੇ ਅੱਗੇ ਤੁਸੀਂ ਬੋਲ ਦੇਣੀ ਹੈ, ਇਸ ਨੂੰ ਪੂਰਾ ਕਰ ਦੇਣਗੇ ਪਰਮਾਤਮਾ ਜੀ। ਤੁਸੀਂ ਫਿਰ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਦੇ ਅੱਗੇ ਕਿ ਮੇਰੇ ਧੀ ਜਾਂ ਪੁੱਤ ਦੀ ਕੁੰਡਲੀ ਵਿੱਚ ਜਿਹੜਾ ਵੀ ਕੋਈ ਦੋਸ਼ ਹੈ ਉਸ ਦਾ ਨਾਸ਼ ਹੋ ਜਾਵੇ। ਇਸ ਤੋਂ ਬਾਅਦ ਜਿੰਨਾ ਸਮਾਂ ਤੁਹਾਡੇ ਬੱਚੇ ਦਾ ਰਿਸ਼ਤਾ ਨਹੀਂ ਹੁੰਦਾ ਓਨਾ ਸਮਾਂ ਇਸ ਪੋਟਲੀ ਨੂੰ ਰੋਜ਼ ਵੇਖਣਾ ਹੈ, ਟੱਚ ਨਹੀਂ ਕਰਨਾ। ਤੁਹਾਡੇ ਧੀ ਜਾਂ ਪੁੱਤ ਜਦੋਂ ਵੀ ਉਸਦਾ ਰਿਸ਼ਤਾ ਤੈਅ ਹੋ ਜਾਵੇ, ਸਾਰੀ ਗੱਲ ਪੱਕੀ ਹੋ ਜਾਵੇ, ਮੈਰਿਡ ਡੇਟ ਵੀ ਜਿਹੜੀ ਹੈ ਉਹ ਫਿਕਸ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਇਸ ਪੋਟਲੀ ਨੂੰ ਗੁਪਤ ਵਿਧੀ ਨਾਲ ਚੁੱਕ ਕੇ ਬਿਨਾਂ ਕਿਸੇ ਨੂੰ ਘਰ ਵਿੱਚ ਦੱਸੇ ਕਿਤੇ ਦੂਰ ਜਾ ਕੇ ਚੱਲਦੇ ਹੋਏ ਪਾਣੀ ਵਿੱਚ ਵਹਾ ਸਕਦੇ ਹੋ, ਨਦੀ, ਨਹਿਰ ਜਾਂ ਨਾਲੇ ਵਿੱਚ। ਜੇਕਰ ਤੁਹਾਡੇ ਘਰ ਵਿੱਚ ਪਾਣੀ ਚੱਲਦਾ ਹੈ ਤਾਂ ਉੱਥੇ ਵੀ ਵਹਾ ਸਕਦੇ ਹੋ। ਜੇਕਰ ਪਾਣੀ ਕਿਧਰੇ ਨਹੀਂ ਵਗਦਾ ਤਾਂ ਤੁਸੀਂ ਕਿਸੇ ਦਰਖਤ ਦੇ ਕੋਲ ਜਾ ਕੇ, ਘਰ ਦੇ ਨੇੜੇ ਕਿਸੇ ਪਿੱਪਲ ਦੇ ਰੁੱਖ ਹੋਵੇ, ਉਹਦੇ ਰੁੱਖ ਦੇ ਹੇਠਾਂ ਵੀ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਜੇਕਰ ਪਿੱਪਲ ਦਾ ਰੁੱਖ ਵੀ ਨਾ ਹੋਵੇ, ਕੋਈ ਵੀ ਦਰਖਤ ਦੇ ਹੇਠਾਂ ਤੁਸੀਂ ਇਸ ਪੋਟਲੀ ਨੂੰ ਰੱਖ ਕੇ ਆ ਸਕਦੇ ਹੋ। ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆਉਣਾ ਹੈ। ਇਸ ਉਪਾਅ ਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਚਮਤਕਾਰੀ ਫਾਇਦਾ ਹੋ ਜਾਵੇਗਾ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਵੇਖ ਲਿਓ ਸਾਧ ਸੰਗਤ ਜੀ, ਬੜਾ ਹੀ ਕਾਰਗਰ ਤੇ ਘਰੇਲੂ ਉਪਾਅ ਹੈ। ਘਰ ਬੈਠਿਆਂ ਹੀ ਤੁਸੀਂ ਕਰ ਸਕਦੇ ਹੋ ਤੇ ਕਦੇ ਵੀ ਇਸ ਦੇ ਨਾਲ ਕਿਸੇ ਦਾ ਬੁਰਾ ਨਹੀਂ ਹੋਵੇਗਾ। ਇਸ ਲਈ ਘਰੇਲੂ ਉਪਾਅ ਜੋ ਹੁੰਦੇ ਹਨ ਇਹ ਕਿਸੇ ਦਾ ਨੁਕਸਾਨ ਨਹੀਂ ਕਰਦੇ ਤੇ ਨਾ ਹੀ ਤੁਹਾਡਾ ਕੋਈ ਖਰਚ ਹੁੰਦਾ ਹੈ। ਤੁਹਾਡਾ ਸਮਾਂ ਵੀ ਬਚ ਜਾਵੇਗਾ, ਤੁਹਾਨੂੰ ਕਿਧਰੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਸਾਧ ਸੰਗਤ ਜੀ, ਇਹ ਸੀ ਜੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।